ਅੱਜ ਸਿੱਖਿਆ ਵਿਭਾਗ ਡੀਪੀਆਈ ਆਫਿਸ ਮੋਹਾਲੀ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਸ਼ਾਖਾ ਅਮਲਾ ਸ਼ਾਖਾ 2 ਵੱਲੋਂ ਇੱਕ ਪਬਲਿਕ ਨੋਟਿਸ ਈਟੀਟੀ 5994 ਭਰਤੀ ਸੰਬੰਧੀ ਜਾਰੀ ਹੋਇਆ। ਜਿਸ ਤਰ੍ਹਾਂ ਜੋ ਕੱਲ੍ਹ ਅਲਾਟਮੈਂਟ ਕੀਤੀ ਸੀ 181 ਈਟੀਟੀ ਟੀਚਰਾਂ ਨੂੰ ਆਈਡੀ ਪਾਸਵਰਡ ਦੇ ਵਿੱਚ ਜੋ ਤੁਹਾਡੀ, ਜਿਸ ਤਰ੍ਹਾਂ ਮੈਂ ਵੀਡੀਓ ਵਿੱਚ ਦੱਸਿਆ ਸੀ ਕਿ ਉਸ ਅਲੋਟਡ ਸਟੇਸ਼ਨ ਤੋਂ ਤੁਸੀਂ ਜਾ ਕੇ ਜੁਆਇਨਿੰਗ ਲੈਟਰ ਕੱਲ੍ਹ ਨੂੰ ਰਿਸੀਵ ਕਰਨੇ ਨੇ, ਪਰੰਤੂ ਅੱਜ ਕੈਂਡੀਡੇਟਸ ਨੇ ਟਰਾਈ ਕੀਤਾ ਸੀ ਤੇ ਹਾਲੇ ਤੱਕ ਉਹਨਾਂ ਕੋਲ ਇੰਸਟਰਕਸ਼ਨ ਨਹੀਂ ਪਹੁੰਚੀ ਸੀ। ਤੇ ਇਸ ਲੈਟਰ ਅਨੁਸਾਰ ਤੁਸੀਂ ਦੇਖ ਸਕਦੇ ਹੋ ਜੋ ਸੇਵਾ ਵਿਖੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ, ਜੋ ਇਹ ਲੈਟਰ 6/5/2025 ਨੂੰ ਕੱਢਿਆ ਗਿਆ ਅੱਜ। ਸੋ ਵਿਸ਼ਾ 5994 ਈਟੀਟੀ ਕਾਡਰ ਅਸਾਮੀਆਂ ਦੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਰੀਕਾਸਟ ਦੀ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇਣ ਸੰਬੰਧੀ, ਯਾਨੀ ਕਿ ਰੀਕਾਸਟ ਹੋਏ ਤੋਂ ਬਾਅਦ 181 ਕੈਂਡੀਡੇਟ ਹੈ ਜੋ ਉਹਨਾਂ ਨੂੰ ਹੁਣ ਜੁਆਇਨਿੰਗ ਲੈਟਰ ਦਾ ਜੋ ਡੀਓਜ਼ ਨੂੰ ਸੰਬੰਧਿਤ ਸਾਰੇ ਜ਼ਿਲ੍ਹਿਆਂ ਦੇ ਨੂੰ ਲੈਟਰ ਵੀ ਨਿਕਲ ਚੁੱਕਿਆ ਬਕਾਇਦਾ। ਹੁਣ ਜੋ ਉਹ ਕੈਂਡੀਡੇਟ ਜਾ ਕੇ ਜੁਆਇਨਿੰਗ ਲੈਟਰ ਰਿਸੀਵ ਕਰਕੇ, ਜੋ ਮੈਡੀਕਲ ਕਰਵਾ ਕੇ, ਸੰਬੰਧਿਤ ਬੀਪੀਓ, ਡੀਓ ਤੇ ਬੀਪੀਓ ਕੋਲ ਜਾ ਕੇ ਇਸ ਤੋਂ ਬਾਅਦ ਆਪਣੇ ਸਕੂਲ ਜੁਆਇਨ ਕਰ ਸਕਦੇ ਨੇ। ਸੋ ਹਵਾਲਾ ਇਹਨਾਂ ਨੇ ਸਿੱਖਿਆ ਭਰਤੀ ਡਾਇਰੈਕਟੋਰੇਟ ਦੇ ਜੋ ਮੀਮੋ ਨੰਬਰ ਮਿਤੀ 20/4/25 ਰਾਹੀਂ ਹੋਈ ਰੀਕਾਸਟ ਪ੍ਰੋਵੀਜ਼ਨਲ ਸੂਚੀ ਦੇ ਸੰਬੰਧ ਵਿੱਚ ਜੋ 20 ਅਪ੍ਰੈਲ ਨੂੰ ਨਵੀਂ ਲਿਸਟ ਆਈ ਸੀ, ਉਸ ਵਿੱਚ ਜੋ ਕੈਂਡੀਡੇਟ 181 ਹੋਰ ਐਡ ਹੋਏ ਸੀ। ਉਪਰੋਕਤ ਵਿਸ਼ੇ ਦੇ ਹਵਾਲੇ ਦੇ ਅਧੀਨ ਪੱਤਰ ਦੇ ਸੰਬੰਧ ਵਿੱਚ 5994 ਜੋ ਭਰਤੀ ਦੇ ਯੋਗ ਉਮੀਦਵਾਰਾਂ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਸਿਵਲ ਰਿਟ ਪਟੀਸ਼ਨ 4264 ਸਿਕੰਦਰ ਸਿੰਘ ਦਾ ਜੋ ਈਡਬਲਯੂਐਸ ਵਾਲਾ 14/10/2024 ਨੂੰ ਵਰਟੀਕਲ ਦਾ ਹੁਕਮ ਆਇਆ ਸੀ ਤੇ ਕੰਟੈਂਪਟ ਆ ਜੋ 1057/2024 ਤੇ 4/2/25 ਦੇ ਸਨਮੁਖ ਪਬਲਿਕ ਨੋਟਿਸ ਤੇ 26/4/2025 ਰਾਹੀਂ ਜੋ ਸਟੇਸ਼ਨ ਚੁਆਇਸ ਕਰਵਾਈ ਗਈ। ਇਸ ਤੋਂ ਇਲਾਵਾ ਸੀਓਸੀਪੀ 1027 2025 ਸੰਦੀਪ ਸਿੰਘ ਤੇ 2/5/2025 ਦੇ ਫੈਸਲੇ ਦੀ ਕਾਪੀ ਤੇ ਇਹਨਾਂ ਯੋਗ ਉਮੀਦਵਾਰਾਂ ਵੱਲੋਂ ਸਟੇਸ਼ਨ ਅਲਾਟਮੈਂਟ ਦੀ ਸੂਚੀ ਆਪ ਜੀ ਨੂੰ ਭੇਜ ਕੇ ਲਿਖਿਆ ਜਾਂਦਾ ਹੈ ਕਿ ਨਿਯੁਕਤੀ ਅਧਿਕਾਰੀ ਹੋਣ ਦੇ ਨਾਤੇ ਇਹਨਾਂ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਦੀਆਂ ਸ਼ਰਤਾਂ, ਰੂਲਾਂ ਤੇ ਹਦਾਇਤਾਂ ਤਹਿਤ ਤੁਰੰਤ ਉਮੀਦਵਾਰਾਂ ਨਾਲ ਟੈਲੀਫੋਨ ਤੇ ਰਾਬਤਾ ਕਰਕੇ ਮਿਤੀ 6/5/2024 ਨੂੰ ਹੀ ਨਿਯੁਕਤੀ ਪੱਤਰ ਜਾਰੀ ਕੀਤੇ ਜਾਣ ਤੇ ਰਿਪੋਰਟ ਤੁਰੰਤ ਇਸ ਦਫ਼ਤਰ ਨੂੰ ਭੇਜੀ ਜਾਵੇ ਤਾਂ ਜੋ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਸੰਬੰਧੀ ਸਟੇਟਸ ਰਿਪੋਰਟ ਦਰਜ ਕੀਤੀ ਜਾਵੇ। ਸੋ ਸੁਪਰਡੈਂਟ ਅਮਲਾ ਸ਼ਾਖਾ। ਸੋ ਅੱਜ ਤੋਂ ਹੀ ਜੋ ਜੁਆਇਨਿੰਗ ਲੈਟਰ ਇਸ਼ੂ ਹੋਣੇ ਨੇ ਤੇ ਕੱਲ੍ਹ ਤੋਂ ਤੁਸੀਂ ਜਾ ਕੇ ਆਪਦੇ ਆਫਰ ਲੈਟਰ ਲੈ ਕੇ ਜੋ ਜੁਆਇਨਿੰਗ ਕਰ ਸਕਦੇ ਹੋ। ਸੋ ਇਹ 5994 ਸੰਬੰਧੀ ਅਪਡੇਟ ਹੈ। 181 ਈਟੀਟੀ ਅਧਿਆਪਕਾਂ ਦੇ ਸੰਬੰਧੀ ਜੋ ਵੇਟ ਕਰ ਰਹੇ ਸੀ, ਅੱਜ ਇਹਨਾਂ ਨੂੰ ਜਵਾਬ ਮਿਲਿਆ ਸੀ ਕਿ ਹਜੇ ਸਾਡੇ ਕੋਲ ਡੀਓਜ਼ ਨੇ ਕਿਹਾ ਸੀ ਸਾਡੇ ਤੱਕ ਕੁਛ ਪਹੁੰਚਿਆ ਨਹੀਂ, ਤੇ ਇਹ ਆ ਜੋ ਹੁਣ ਡੀਓਜ਼ ਨੂੰ ਪਹੁੰਚ ਚੁੱਕੀ ਨੇ ਤੇ ਗੁੱਡ ਨਿਊਜ਼ ਉਹਨਾਂ ਕੈਂਡੀਡੇਟਸ ਦੇ ਲਈ, ਤੇ ਹੁਣ ਜਲਦੀ ਹੀ ਆ ਜੋ ਤੁਸੀਂ ਜੁਆਇਨਿੰਗ ਕਰ ਸਕਦੇ ਹੋ, 181 ਕੈਂਡੀਡੇਟ ਨੇ। ਬਾਕੀ 5994 ਸੰਬੰਧੀ ਜਾਂ ਭਰਤੀਆਂ ਸੰਬੰਧੀ ਜੋ ਵੀ ਅਪਡੇਟ ਆਵੇਗੀ, ਟਾਈਮ ਟੂ ਟਾਈਮ ਇਸੇ ਚੈਨਲ ਤੇ ਤੁਹਾਨੂੰ ਮਿਲਦੀ ਰਹੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਵਾਲਾ ਆਈਕਨ ਦਬਾ ਲਓ ਤਾਂ ਕਿ ਹਰੇਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। So thank you so much ਇਸ ਵੀਡੀਓ ਨੂੰ ਵੇਖਣ ਲਈ।